ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਹੈ ਕਿ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਘਰਾਂ ਬਾਰੇ ਜਿਨ੍ਹਾਂ ਦੇ ਵਿੱਚ ਪੈਸਾ ਨਹੀਂ ਰੁਕਦਾ ਜਾਂ ਫਿਰ ਜਿਨ੍ਹਾਂ ਘਰਾਂ ਦੇ ਵਿੱਚ ਪੈਸੇ ਦੀ ਸਮੱਸਿਆ ਹੈ। ਤਾਂ ਸੰਗਤ ਜੀ, ਉਹ ਲੋਕ ਆਪਣੇ ਘਰ ਦੇ ਵਿੱਚੋਂ ਇਹ ਤਿੰਨ ਚੀਜ਼ਾਂ ਅੱਜ ਹੀ ਬਦਲ ਦੇਣ ਤਾਂ ਸਾਧ ਸੰਗਤ ਜੀ, ਦੇਖਣਾ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਣੀ ਸ਼ੁਰੂ ਹੋ ਜਾਵੇਗੀ ਅਤੇ ਪੈਸਾ ਵੀ ਟਿਕਣਾ ਸ਼ੁਰੂ ਹੋ ਜਾਵੇਗਾ। ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਜੋ ਵੀ ਪੈਸੇ ਦੇ ਪ੍ਰਤੀ ਪਰੇਸ਼ਾਨੀ ਆ ਰਹੀ ਹੈ, ਉਹ ਦੂਰ ਹੋ ਜਾਵੇਗੀ। ਸੰਗਤ ਜੀ, ਅੱਜ ਦੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਅਸੀਂ ਸਾਰੇ ਆਪਣੇ ਜੀਵਨ ਵਿੱਚ ਕਈ ਵਾਰ ਇਹ ਮਹਿਸੂਸ ਕਰਦੇ ਹਾਂ ਕਿ ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ, ਪਰ ਸਾਨੂੰ ਉਸ ਦਾ ਫਲ ਨਹੀਂ ਮਿਲਦਾ। ਪੈਸਾ ਘਰ ਵਿੱਚ ਆਉਂਦਾ ਹੈ ਪਰ ਉਹ ਟਿਕਦਾ ਨਹੀਂ ਹੈ, ਜਿਵੇਂ ਕਿ ਪਾਣੀ ਹੱਥ ਵਿੱਚ ਆ ਕੇ ਰੇਤ ਵਾਂਗ ਨਿਕਲ ਜਾਂਦਾ ਹੈ। ਸਾਧ ਸੰਗਤ ਜੀ, ਉਸੇ ਹੀ ਤਰ੍ਹਾਂ ਜੋ ਵੀ ਅਸੀਂ ਧਨ ਕਮਾਉਂਦੇ ਹਾਂ, ਉਹ ਵੀ ਸਾਡੇ ਘਰ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਬਹੁਤ ਸਾਰੀਆਂ ਸੰਗਤਾਂ, ਬਹੁਤ ਸਾਰੇ ਲੋਕਾਂ ਦੀ ਇਹ ਪਰੇਸ਼ਾਨੀ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਚਿੰਤਾ, ਪਰੇਸ਼ਾਨੀ ਬਣੀ ਰਹਿੰਦੀ ਹੈ। ਪਰ ਕੀ ਅਸੀਂ ਕਦੇ ਗਹਿਰਾਈ ਦੇ ਨਾਲ ਸੋਚਿਆ ਕਿ ਇਹ ਸਭ ਕੁਝ ਕਿਉਂ ਹੋ ਰਿਹਾ ਹੈ? ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਸਿਖਾਇਆ ਕਿ ਸੁੱਖ ਅਤੇ ਮਾਇਆ ਦੋਵੇਂ ਰੱਬ ਦੀ ਕਿਰਪਾ ਦੇ ਨਾਲ ਮਿਲਦੇ ਹਨ, ਪਰ ਉਹ ਕਿਰਪਾ ਉੱਥੇ ਨਹੀਂ ਉਤਰਦੀ ਜਿੱਥੇ ਮਨ ਅਪਵਿੱਤਰ ਹੋਵੇ ਜਾਂ ਘਰ ਵਿੱਚ ਅਸ਼ਾਂਤੀ ਹੋਵੇ। ਜਿਨ੍ਹਾਂ ਘਰਾਂ ਵਿੱਚ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ, ਜਿੱਥੇ ਚੰਗੇ ਕਰਮ ਕੀਤੇ ਜਾਂਦੇ ਹਨ, ਉਹਨਾਂ ਘਰਾਂ ਦੇ ਵਿੱਚ ਪੈਸਾ ਰੁਕਦਾ ਹੈ। ਸਾਧ ਸੰਗਤ ਜੀ, ਪੈਸੇ ਨੂੰ ਅਸੀਂ ਸਿਰਫ ਧਨ ਵਜੋਂ ਨਹੀਂ ਸਮਝਣਾ, ਬਲਕਿ ਅਸੀਂ ਇਸ ਨੂੰ ਰੱਬ ਦੀ ਬਰਕਤ ਜਾਣਨਾ ਹੈ ਜੋ ਜੀਵਨ ਨੂੰ ਸਹਿਜ ਅਤੇ ਖੁਸ਼ਹਾਲ ਬਣਾਉਂਦੀ ਹੈ। ਜੇ ਗਲਤੀ ਨਾਲ ਅਸੀਂ ਰੱਬ ਦੇ ਨਿਯਮ ਤੋੜ ਦਿੰਦੇ ਹਾਂ ਤਾਂ ਉਹ ਬਰਕਤ ਸਾਡੇ ਘਰ ਵਿੱਚ ਨਹੀਂ ਟਿਕਦੀ ਅਤੇ ਸਾਡੇ ਜੀਵਨ ਵਿੱਚ ਰੁਕਾਵਟਾਂ ਆਉਣ ਲੱਗ ਜਾਂਦੀਆਂ ਹਨ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਅਜਿਹੀਆਂ ਤਿੰਨ ਮਹੱਤਵਪੂਰਨ ਗੱਲਾਂ ਦੇ ਬਾਰੇ ਜਿਨ੍ਹਾਂ ਨੂੰ ਜੇਕਰ ਅਸੀਂ ਗੁਰਮਤਿ ਦੇ ਅਨੁਸਾਰ ਬਦਲ ਲਈਏ ਅਤੇ ਆਪਣਾ ਘਰ ਇਹਨਾਂ ਤਿੰਨ ਚੀਜ਼ਾਂ ਦੀ ਤਬਦੀਲੀ ਕਰ ਲਈਏ ਤਾਂ ਸੰਗਤ ਜੀ, ਸਾਡੇ ਘਰ ਦੇ ਵਿੱਚ ਪੈਸੇ ਦੀ ਸਮੱਸਿਆ, ਹਰ ਪ੍ਰਕਾਰ ਦਾ ਦੁੱਖ, ਕਲੇਸ਼ ਦੂਰ ਹੋ ਜਾਵੇਗਾ। ਸਭ ਤੋਂ ਪਹਿਲੀ ਚੀਜ਼ ਜੋ ਅਸੀਂ ਆਪਣੇ ਘਰ ਦੇ ਵਿੱਚੋਂ ਬਦਲਣੀ ਹੈ ਸੰਗਤ ਜੀ, ਉਹ ਹੈ ਘਰ ਦਾ ਵਾਤਾਵਰਨ। ਭਾਵ ਕਿ ਅਸੀਂ ਆਪਣੇ ਘਰ ਦਾ ਵਾਤਾਵਰਨ ਪਵਿੱਤਰ ਕਰਨਾ ਹੋਵੇਗਾ। ਜਿਨ੍ਹਾਂ ਘਰਾਂ ਦੇ ਵਿੱਚ ਰੋਜ਼ਾਨਾ ਗੁਰਬਾਣੀ ਦੀ ਧੁਨ ਨਹੀਂ ਉੱਠਦੀ, ਜਿਨ੍ਹਾਂ ਘਰਾਂ ਵਿੱਚ ਗੁਰਬਾਣੀ ਦਾ ਜਾਪ ਨਹੀਂ ਹੁੰਦਾ, ਪਰਮਾਤਮਾ ਨੂੰ ਯਾਦ ਨਹੀਂ ਕੀਤਾ ਜਾਂਦਾ, ਜਿਨ੍ਹਾਂ ਘਰਾਂ ਦੇ ਵਿੱਚ ਹਰ ਵੇਲੇ ਝਗੜੇ, ਗਾਲੀ ਗਲੋਚ ਜਿਹਾ ਮਾਹੌਲ ਰਹਿੰਦਾ ਹੈ, ਤਾਂ ਸੰਗਤ ਜੀ, ਉੱਥੇ ਸ਼ਾਂਤੀ ਅਤੇ ਮਾਇਆ ਕਦੇ ਵੀ ਨਹੀਂ ਟਿਕ ਕੇ ਬੈਠਦੀ। ਕਿਉਂਕਿ ਸੰਗਤ ਜੀ, ਮਾਇਆ ਦੀ ਤਾਕਤ ਨੂੰ ਅਸੀਂ ਜੋਤ ਵਾਂਗ ਸਮਝ ਸਕਦੇ ਹਾਂ।
ਜੋ ਉੱਥੇ ਜਲਦੀ ਰਹਿੰਦੀ ਹੈ ਜਿੱਥੇ ਹਵਾ ਸ਼ਾਂਤ ਅਤੇ ਪਵਿੱਤਰ ਹੋਵੇ। ਜੇ ਘਰ ਵਿੱਚ ਹਰ ਸਮੇਂ ਗੁੱਸਾ, ਚਿੰਤਾ, ਨਕਾਰਾਤਮਕ ਊਰਜਾ ਚੱਲ ਰਹੀ ਹੋਵੇ ਤਾਂ ਉਹ ਜੋਤ ਆਪਣੇ ਆਪ ਬੁਝ ਜਾਂਦੀ ਹੈ। ਮਾਇਆ ਘਰ ਵਿੱਚ ਨਹੀਂ ਟਿਕਦੀ। ਸੋ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ ਹੈ ਕਿ ਆਪਣੇ ਘਰ ਨੂੰ ਪਵਿੱਤਰ ਬਣਾਓ, ਜਿੱਥੇ ਰੂਹਾਨੀ ਵਾਤਾਵਰਣ ਹੋਵੇ, ਜਿੱਥੇ ਪਰਮਾਤਮਾ ਨੂੰ ਯਾਦ ਕੀਤਾ ਜਾਵੇ। ਸਵੇਰੇ ਉੱਠ ਕੇ ਸਿਰਫ 10 ਮਿੰਟ ਜੇਕਰ ਅਸੀਂ ਗੁਰਬਾਣੀ ਦਾ ਜਾਪ ਕਰ ਲੈਂਦੇ ਹਾਂ ਜਾਂ ਅਸੀਂ ਆਪਣੇ ਘਰ ਵਿੱਚ ਗੁਰਬਾਣੀ ਦਾ ਜਾਪ ਲਗਾ ਵੀ ਦਿੰਦੇ ਹਾਂ, ਇਸ ਨਾਲ ਵੀ ਸਾਡੇ ਘਰ ਦਾ ਵਾਤਾਵਰਣ ਪਵਿੱਤਰ ਹੋ ਜਾਂਦਾ ਹੈ। ਜਿੰਨੀ ਵੀ ਨਕਾਰਾਤਮਕ ਊਰਜਾ ਸਾਡੇ ਘਰ ਵਿੱਚ ਹੁੰਦੀ ਹੈ, ਸਾਡੇ ਮਨ ਵਿੱਚ ਵਸੀ ਹੁੰਦੀ ਹੈ, ਸੰਗਤ ਜੀ, ਉਹ ਸਾਰੀ ਨਕਾਰਾਤਮਕਤਾ ਗੁਰੂ ਦੀ ਕਿਰਪਾ ਦੇ ਸਦਕਾ ਦੂਰ ਹੋ ਜਾਂਦੀ ਹੈ। ਕਿਉਂਕਿ ਸਾਧ ਸੰਗਤ ਜੀ, ਜਿਸ ਘਰ ਵਿੱਚ ਬਾਣੀ ਚੱਲਦੀ ਹੈ ਉੱਥੇ ਲੋੜਾਂ ਆਪ ਹੀ ਘੱਟ ਹੋ ਜਾਂਦੀਆਂ ਹਨ ਅਤੇ ਬਰਕਤ ਵੱਧ ਜਾਂਦੀ ਹੈ। ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੋਇਆ ਹੈ ਕਿ ਜਿੱਥੇ ਨਾਮ ਦੀ ਧੁਨੀ ਉੱਠਦੀ ਹੈ ਉਹ ਥਾਂ ਆਪ ਹੀ ਸੁਖਮਈ ਤੇ ਸੋਹਣਾ ਹੋ ਜਾਂਦਾ ਹੈ। ਇਹ ਬਾਣੀ ਨਾ ਸਿਰਫ ਘਰ ਦਾ ਰੁਝਾਨ ਬਦਲਦੀ ਹੈ, ਸਗੋਂ ਘਰ ਦੇ ਜਿੰਨੇ ਵੀ ਪਰਿਵਾਰਿਕ ਮੈਂਬਰ ਹੁੰਦੇ ਹਨ ਉਹਨਾਂ ਦੇ ਮਨ ਨੂੰ ਸ਼ਾਂਤ ਕਰਦੀ ਹੈ, ਉਹਨਾਂ ਦੇ ਮਨ ਵਿੱਚ ਸਕਾਰਾਤਮਕ ਊਰਜਾ ਭਰਦੀ ਹੈ। ਸੰਗਤ ਜੀ, ਜਦੋਂ ਪਰਿਵਾਰਿਕ ਜੀਆਂ ਦੇ ਮਨ ਬਦਲ ਜਾਂਦੇ ਹਨ ਤਾਂ ਸਾਡੇ ਘਰ ਦਾ ਮਾਹੌਲ ਆਪਣੇ ਆਪ ਪਵਿੱਤਰ ਹੋ ਜਾਂਦਾ ਹੈ। ਆਪਣੇ ਘਰ ਵਿੱਚ ਇਹ ਅਭਿਆਸ ਸ਼ੁਰੂ ਕਰੋ। ਸਵੇਰੇ ਉੱਠਣ ਸਾਰ ਅੰਮ੍ਰਿਤ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ। ਆਪਣੇ ਘਰ ਵਿੱਚ ਗੁਰਬਾਣੀ ਦਾ ਜਾਪ ਲਗਾਓ ਅਤੇ ਹਰ ਵਕਤ ਉਸ ਪਰਮਾਤਮਾ ਦੇ ਗੁਣਗਾਨ ਗਾਓ। ਸਾਡੇ ਘਰ ਦਾ ਜੋ ਮਾਹੌਲ ਹੈ ਉਹ ਪਵਿੱਤਰ ਹੋ ਸਕਦਾ ਹੈ, ਤਾਂ ਹੀ ਸਾਡੇ ਘਰ ਦੇ ਵਿੱਚ ਬਰਕਤ ਆ ਸਕਦੀ ਹੈ। ਸੰਗਤ ਜੀ, ਦੂਜੀ ਜੋ ਚੀਜ਼ ਹੈ ਜੋ ਅਸੀਂ ਬਦਲਣੀ ਹੈ, ਅਸੀਂ ਆਪਣੇ ਕਰਮਾਂ ਨੂੰ ਸਾਫ਼ ਕਰਨਾ ਹੈ, ਆਪਣੀ ਕਮਾਈ ਨੂੰ ਹੋਰ ਨੇਕ ਬਣਾਉਣਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਫਰਮਾਇਆ ਕਿ ਕਰਮੀ ਆਪੋ ਆਪਣੀ ਕੇ ਨੇੜੇ ਦੂਰ। ਸਾਡੇ ਕਰਮ ਹੀ ਸਾਨੂੰ ਰੱਬ ਦੇ ਨੇੜੇ ਜਾਂ ਦੂਰ ਲੈ ਜਾਂਦੇ ਹਨ। ਮਾਇਆ ਦਾ ਸਾਡੇ ਘਰ ਵਿੱਚ ਰੁਕਣਾ ਇਹ ਵੀ ਸਾਡੇ ਕਰਮਾਂ ਨਾਲ ਜੁੜਿਆ ਹੁੰਦਾ ਹੈ। ਜੇ ਅਸੀਂ ਆਪਣੇ ਕਰਮਾਂ ਨੂੰ ਸਾਫ਼ ਨਹੀਂ ਰੱਖਦੇ ਤਾਂ ਮਾਇਆ ਘਰ ਵਿੱਚ ਨਹੀਂ ਟਿਕਦੀ। ਜੇ ਮਨੁੱਖ ਕਿਸੇ ਦਾ ਹੱਕ ਮਾਰ ਕੇ, ਕਿਸੇ ਦਾ ਦਿਲ ਦੁਖਾ ਕੇ ਜਾਂ ਕਿਸੇ ਦੇ ਮਨ ਨੂੰ ਦੁਖੀ ਕਰਕੇ ਪੈਸਾ ਕਮਾਉਂਦਾ ਹੈ, ਧਨ ਕਮਾਉਂਦਾ ਹੈ, ਤਾਂ ਇਹ ਧਨ ਕਦੇ ਵੀ ਸਾਡੇ ਘਰ ਵਿੱਚ ਨਹੀਂ ਟਿਕ ਸਕਦਾ, ਬਲਕਿ ਇਹ ਤਾਂ ਸਾਡੇ ਕਰਮਾਂ ਦਾ ਬੋਝ ਬਣ ਜਾਂਦਾ ਹੈ ਜੋ ਸਾਡੇ ਜੀਵਨ ਵਿੱਚ ਹੋਰ ਪਰੇਸ਼ਾਨੀਆਂ ਲੈ ਕੇ ਆਉਂਦਾ ਹੈ। ਸੋ ਸੰਗਤ ਜੀ, ਇਹ ਧਨ ਫਿਰ ਘਰ ਵਿੱਚ ਕਲੇਸ਼ ਵੀ ਪੈਦਾ ਕਰਦਾ ਹੈ, ਬਿਮਾਰੀਆਂ, ਝਗੜੇ ਅਤੇ ਦੁੱਖ ਤਕਲੀਫ ਲੈ ਕੇ ਆਉਂਦਾ ਹੈ।
ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ ਕਿ ਕਮਾਈ ਭਾਵੇਂ ਥੋੜ੍ਹੀ ਹੋਵੇ, ਪਰ ਸੰਗਤ ਜੀ ਉਹ ਸਾਫ਼ ਅਤੇ ਨੇਕ ਹੋਣੀ ਚਾਹੀਦੀ ਹੈ, ਕਿਉਂਕਿ ਸਾਫ਼ ਕਮਾਈ ਨਾਲ ਆਈ ਮਾਇਆ ਰੱਬ ਦੀ ਕਿਰਪਾ ਬਣ ਜਾਂਦੀ ਹੈ ਅਤੇ ਉਹ ਕਦੇ ਵੀ ਘੱਟ ਨਹੀਂ ਹੁੰਦੀ। ਸੋ ਜਦੋਂ ਅਸੀਂ ਆਪਣੀ ਕਮਾਈ ਵਿੱਚੋਂ ਕੁਝ ਹਿੱਸਾ ਸੇਵਾ, ਦਾਨ ਜਾਂ ਲੋੜਵੰਦਾਂ ਦੀ ਮਦਦ ਵਿੱਚ ਲਗਾਉਂਦੇ ਹਾਂ, ਉਹ ਮਾਇਆ, ਉਹ ਧਨ ਹਮੇਸ਼ਾ ਵੱਧਦਾ ਹੈ ਤੇ ਉਹ ਹਮੇਸ਼ਾ ਬਰਕਤ ਪੈਂਦੀ ਹੈ। ਜਿਵੇਂ ਕਿ ਦੀਵੇ ਨੂੰ ਜਗਾਉਣ ਨਾਲ ਰੌਸ਼ਨੀ ਘਟਦੀ ਨਹੀਂ, ਬਲਕਿ ਵੱਧ ਜਾਂਦੀ ਹੈ। ਉਸੇ ਪ੍ਰਕਾਰ ਗੁਰੂ ਦਾ ਆਤਮਿਕ ਵਿਗਿਆਨ ਵੀ ਸਾਨੂੰ ਇਹੋ ਸਿਖਾਉਂਦਾ ਹੈ ਕਿ ਨੇਕ ਕਰਮਾਂ ਨਾਲ ਕਮਾਈ ਕਰਨਾ, ਫਿਰ ਉਸ ਕਮਾਈ ਵਿੱਚੋਂ ਕੁਝ ਹਿੱਸਾ ਸੇਵਾ, ਦਾਨ ਅਤੇ ਲੋੜਵੰਦਾਂ ਦੀ ਮਦਦ ਵਿੱਚ ਲਗਾਉਣਾ, ਇਸ ਨਾਲ ਸਾਡੇ ਕਿਰਦਾਰ ਦੇ ਵਿੱਚ ਬਰਕਤ ਆਉਂਦੀ ਹੈ, ਸਾਡੇ ਘਰ ਦੀ ਕਮਾਈ ਦੇ ਵਿੱਚ ਬਰਕਤ ਆਉਂਦੀ ਹੈ ਅਤੇ ਜੋ ਵੀ ਸਾਡੀ ਜ਼ਿੰਦਗੀ ਦੀ ਪਰੇਸ਼ਾਨੀ ਹੁੰਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਆਪ ਉਹਨਾਂ ਦੁੱਖਾਂ ਨੂੰ ਖਤਮ ਕਰ ਦਿੰਦੇ ਹਨ। ਸੰਗਤ ਜੀ, ਆਪਣੀ ਕਮਾਈ ਵਿੱਚੋਂ ਕੁਝ ਹਿੱਸਾ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਦਾ ਸੇਵਾ, ਦਾਨ ਅਤੇ ਲੋੜਵੰਦਾਂ ਦੀ ਮਦਦ ਵਿੱਚ ਜ਼ਰੂਰ ਲਗਾਓ। ਤੀਸਰੀ ਚੀਜ਼ ਜੋ ਅਸੀਂ ਆਪਣੇ ਘਰ ਵਿੱਚ ਬਦਲਣੀ ਹੈ, ਉਹ ਅਸੀਂ ਆਪਣੇ ਮਨ ਦਾ ਰੁਝਾਨ ਬਦਲਣਾ ਹੈ। ਸਭ ਤੋਂ ਵੱਡਾ ਘਾਟਾ ਅਸੀਂ ਆਪਣੇ ਮਨ ਦੇ ਵਿਚਾਰਾਂ ਕਾਰਨ ਵਰਤਾਉਂਦੇ ਹਾਂ। ਸੰਗਤ ਜੀ, ਵਿਚਾਰ ਸਾਡੇ ਘਰ ਵਿੱਚ ਮਾਇਆ ਨੂੰ ਟਿਕਣ ਨਹੀਂ ਦਿੰਦੇ ਤੇ ਸਾਡੇ ਇਹ ਮਾੜੇ ਵਿਚਾਰ ਸਾਡੇ ਘਰ ਵਿੱਚ ਦੁੱਖ ਤਕਲੀਫ ਨੂੰ ਲੈ ਕੇ ਆਉਂਦੇ ਹਨ। ਜੇ ਮਨੁੱਖ ਹਰ ਵੇਲੇ ਕਮੀ ਅਤੇ ਡਰ ਵਿੱਚ ਜੀਵਨ ਬਿਤਾਉਂਦਾ ਹੈ, ਹਰ ਰੋਜ਼ ਇਹ ਸੋਚਦਾ ਹੈ ਕਿ ਮੇਰੇ ਕੋਲ ਘੱਟ ਹੈ ਜਾਂ ਮੇਰੀ ਹੀ ਜ਼ਿੰਦਗੀ ਵਿੱਚ ਪਰੇਸ਼ਾਨੀ ਹੈ, ਤਾਂ ਸੰਗਤ ਜੀ ਉਹ ਰੱਬ ਕੋਲੋਂ ਇਸੇ ਘਾਟੇ ਦੀ ਫਿਰ ਮੰਗ ਕਰਦਾ ਹੈ। ਅਸੀਂ ਆਪਣੀ ਦਿਨਚਰਿਆ ਵਿੱਚ ਇਹੋ ਜਿਹਾ ਸੋਚਦੇ ਹਾਂ, ਸਾਡੀ ਜ਼ਿੰਦਗੀ ਵਿੱਚ ਘਟਣ ਲੱਗ ਜਾਂਦਾ ਹੈ। ਪਰ ਜੇਕਰ ਅਸੀਂ ਆਪਣੇ ਮਨ ਦਾ ਰੁਝਾਨ ਬਦਲ ਲਈਏ, ਸਵੇਰੇ ਉੱਠਣ ਸਾਰ ਅੰਮ੍ਰਿਤ ਵੇਲੇ ਹੀ ਪਰਮਾਤਮਾ ਦਾ ਸ਼ੁਕਰਾਨਾ ਕਰੀਏ, ਤਾਂ ਫਿਰ ਸੰਗਤ ਜੀ ਬ੍ਰਹਿਮੰਡ ਦੀ ਊਰਜਾ ਉਸ ਵਿਅਕਤੀ ਨਾਲ ਜੁੜ ਜਾਂਦੀ ਹੈ, ਉਸ ਵਿਅਕਤੀ ਉੱਪਰ ਰੱਬ ਦੀ ਕਿਰਪਾ ਹੋ ਜਾਂਦੀ ਹੈ। ਰੱਬ ਦੀ ਕਿਰਪਾ ਕਦੇ ਵੀ ਖਤਮ ਨਹੀਂ ਹੁੰਦੀ, ਪਰ ਉੱਥੇ ਉਤਰਦੀ ਹੈ ਜਿੱਥੇ ਮਨ ਵਿੱਚ ਸ਼ੁਕਰਾਨਾ ਹੋਵੇ, ਜਿੱਥੇ ਮਨ ਵਿੱਚ ਹਉਮੈ ਦੀ ਭਾਵਨਾ ਨਾ ਹੋਵੇ। ਇਸ ਲਈ ਸਵੇਰੇ 5-10 ਮਿੰਟ ਪਾਣੀ ਲਈ, ਸਾਹ ਲਈ, ਪਰਿਵਾਰ ਲਈ, ਆਪਣੇ ਘਰ ਲਈ, ਹਰ ਇੱਕ ਉਹ ਨਿਮਤ ਤੋਂ ਪਰਮਾਤਮਾ ਨੇ ਤੁਹਾਡੀ ਝੋਲੀ ਵਿੱਚ ਜੋ ਪਾਈ ਹੈ, ਉਸ ਬਰਕਤ ਵਾਸਤੇ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਕਿਉਂਕਿ ਸੰਗਤ ਜੀ, ਸ਼ੁਕਰਾਨਾ ਸਾਡੇ ਅੰਦਰ ਊਰਜਾ ਪੈਦਾ ਕਰਦਾ ਹੈ, ਸ਼ੁਕਰਾਨਾ ਸਾਡੇ ਮਨ ਦਾ ਰੁਝਾਨ ਬਦਲਦਾ ਹੈ। ਇਸੇ ਸ਼ੁਕਰਾਨੇ ਦੇ ਨਾਲ ਸਾਡੇ ਘਰ ਵਿੱਚ ਹੋਰ ਬਰਕਤ ਪਰਮਾਤਮਾ ਜੀ ਭੇਜਦੇ ਹਨ, ਸਾਡੇ ਹਰ ਕੰਮ ਆਪ ਪੂਰੇ ਕਰਦੇ ਹਨ। ਸੋ ਸਾਧ ਸੰਗਤ ਜੀ, ਮਾਇਆ ਜਾਂ ਪੈਸਾ ਕੋਈ ਵੀ ਬਾਹਰੀ ਚਮਤਕਾਰ ਨਹੀਂ ਹੁੰਦਾ, ਬਲਕਿ ਗੁਰੂ ਦੀ ਬਖਸ਼ੀ ਹੋਈ ਲਹਿਰ ਹੁੰਦੀ ਹੈ, ਗੁਰੂ ਦੀ ਬਖਸ਼ੀ ਹੋਈ ਬਰਕਤ ਹੁੰਦੀ ਹੈ। ਪਰ ਸੰਗਤ ਜੀ, ਇਹ ਬਰਕਤ ਉਸੇ ਥਾਂ ਵਸਦੀ ਹੈ ਜਿੱਥੇ ਘਰ ਦਾ ਵਾਤਾਵਰਣ ਪਵਿੱਤਰ ਹੋਵੇ, ਬਾਣੀ ਨਾਲ ਭਰਪੂਰ ਹੋਵੇ, ਜਿੱਥੇ ਕਰਮ ਸਾਫ਼ ਹੋਣ, ਨੇਕ ਹੋਣ ਅਤੇ ਮਨ ਵਿੱਚ ਸੰਤੁਸ਼ਟੀ ਹੋਵੇ।
ਜੇਕਰ ਅਸੀਂ ਇਹਨਾਂ 3 ਚੀਜ਼ਾਂ ਨੂੰ ਅੱਜ ਤੋਂ ਹੀ ਅਮਲ ਵਿੱਚ ਲੈ ਆਉਂਦੇ ਹਾਂ, ਸਾਡੇ ਘਰ ਵਿੱਚ ਬਰਕਤ ਜ਼ਰੂਰ ਆਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਡੇ ਤੇ ਕਿਰਪਾ ਜ਼ਰੂਰ ਹੋਵੇਗੀ, ਕਿਉਂਕਿ ਰੱਬ ਦੀ ਬਰਕਤ ਅਰਦਾਸ ਨਾਲ ਬਲਕਿ ਅੰਦਰਲੇ ਸੁਧਾਰ ਨਾਲ ਮਿਲਦੀ ਹੈ। ਜਦੋਂ ਅਸੀਂ ਆਪਣੇ ਅੰਦਰ ਸੁਧਾਰ ਕਰਾਂਗੇ ਤਾਂ ਸੰਗਤ ਜੀ, ਉਹ ਸੁਧਾਰ ਬਾਹਰ ਵੀ ਦਿਖਣ ਲੱਗ ਜਾਂਦਾ ਹੈ। ਜੇਕਰ ਅਸੀਂ ਆਪਣੇ ਮਨ ਵਿੱਚ ਸੁਧਾਰ ਲੈ ਕੇ ਆਵਾਂਗੇ, ਆਪਣੀ ਜੀਵਨ ਸ਼ੈਲੀ ਵਿੱਚ ਸੁਧਾਰ ਲੈ ਕੇ ਆਵਾਂਗੇ, ਸਾਡੀ ਜ਼ੁਬਾਨ ਤੋਂ ਹਰ ਵਕਤ ਪਰਮਾਤਮਾ ਦਾ ਸ਼ੁਕਰਾਨਾ ਨਿਕਲੇਗਾ। ਜੇਕਰ ਅਸੀਂ ਆਪਣੇ ਮਨ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਰੱਖੀਏ ਤਾਂ ਸੰਗਤ ਜੀ, ਸਾਡਾ ਜੀਵਨ ਸੁਖਮਈ ਹੋ ਜਾਵੇਗਾ। ਤੇ ਆਓ ਫਿਰ ਅੱਜ ਤੋਂ ਹੀ ਇਹ 3 ਨਿਯਮਾਂ ਦਾ ਪਾਲਣ ਕਰੀਏ ਤੇ ਆਪਣੀ ਜ਼ਿੰਦਗੀ ਨੂੰ ਸੁਖਾਲੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।